ਸਾਨੂੰ ਕੁਝ ਇਨਫੋਰਮੇਸ਼ਨ ਮਿਲੀ ਕਿ ਰਣਵੀਰ ਸਿੰਘ ਨਾਮ ਦਾ ਇੱਕ ਵਿਅਕਤੀ ਹੈ ਜੋ ਕਿ ਪਿੰਡ ਭਾਈ ਬਖਤੌਰ ਪੋਰਫਤੇ ਦਾ ਰਹਿਣ ਵਾਲਾ ਹੈ ਉਹ ਜਦੋਂ ਆਪਣੇ ਘਰ ਵਾਪਸ ਰਾਤ ਨੂੰ ਆ ਰਿਹਾ ਸੀ ਤਾਂ ਤਿੰਨ ਅਣਪਛਾਤੇ ਵਿਅਕਤੀਆਂ ਨੇ ਆਇਰਨ ਰੌਡਸ ਨਾਲ ਉਹਦੀ ਲੱਤਾਂ ਤੇ ਕਾਫੀ ਸੱਟਾਂ ਮਾਰੀਆਂ ਜਿਸ ਦੇ ਚਲਦੇ ਉਹ ਸਿਵਲ ਹਸਪੀਟਲ ਐਡਮਿਟ ਹੋ ਗਿਆ ਉਹਦੇ ਪਰਚਾ ਤੇ ਉਹਦੇ ਸੌਰੀ ਬਿਆਨਾਂ ਤੇ ਐਫ ਆਈ ਆਰ ਨੰਬਰ 44 ਅੰਡਰ ਸੈਕਸ਼ਨ 109 126215 ਥਾਣਾ ਕੋਟ ਫਤਾ ਰਜਿਸਟਰ ਕੀਤੀ ਗਈ ਇਹ ਤਿੰਨ ਬੰਦਿਆਂ ਤੇ ਦਰਜ ਕੀਤੀ ਗਈ ਹੈ ਜਿਹਦੇ ਵਿੱਚ ਉਹ ਦੋ ਬਾਈ ਨੇਮ ਨੇ ਉਹਨਾਂ ਵਿੱਚੋਂ ਇੱਕ ਹੈਗਾ ਕੁਲਦੀਪ ਸਿੰਘ ਏਲੀਅਸ ਕਾਲਾ ਤੇ ਗੁਰਪ੍ਰੀਤ ਸਿੰਘ ਏਲੀਅਸ ਪੀਤਾ ਇਹ ਦੋਨੋਂ ਭਾਈ ਬਖਤੌਰ ਦੇ ਰਹਿਣ ਵਾਲੇ ਆ ਤੇ ਜਿਹੜਾ ਤੀਜਾ ਉਹ ਨਾਮ ਮਲੂ ਦੇਖੀਏ ਹੁਣ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਉਹ ਇਹ ਹੈ ਕਿ ਜਿਹੜਾ ਰਣਵੀਰ ਸਿੰਘ ਫੌਜੀ ਸੀਗਾ ਇਹ ਇੱਕ ਸਮਾਰਟ ਸੇਵੀ ਸੀਗਾ ਇਹ ਮਾਰਿਆਂ ਸੰਨ ਰੋਕਦਾ ਸੀਗਾ ਉਹਦੇ ਉਹਦੀ ਰੰਜਿਸ਼ ਕਰਕੇ ਹੀ ਇਹ ਸਾਰਾ ਕੁਝ ਹੋਇਆ ਮੈਡਮ ਇਹਦੇ ਚੀਜ਼ ਗੱਲ ਸਾਹਮਣੇ ਆਈ ਹੈ ਕਿ ਬੰਦੇ ਨਸ਼ੇ ਵੇਚਦੇ ਸੀ ਹਾਂਜੀ ਇਹਨਾਂ ਤੇ ਇਹਨਾਂ ਵਿੱਚ ਜਿਹੜਾ ਇੱਕ ਮੇਨ ਅਕਿਊਜ਼ਡ ਹੈ ਉਹਦੇ ਉੱਪਰ ਆਲਰੇਡੀ ਚਾਰ ਪਰਚੇ ਦਰਜ ਹੈ ਦੋ ਐਕਸਾਈਜ਼ ਦੇ 20 ਨਹੀਂ ਨਸ਼ੇ ਵੇਚਦੇ ਸੀ ਵੇਚਦੇ ਸੀ ਤਾਂ ਹੀ ਜੀ ਐਨਡੀ ਦੇ ਮਕਦਮੇ ਦਰਜ ਹੋਣਾ ਤੇ ਉਹ ਇਸ ਟਾਈਮ ਉਹ ਬੇਲ ਤੇ ਹੀ ਸੀਗਾ ਜਿਹੜਾ ਮੇਨ ਅਕਿਊਜ਼ਡ ਬੇਲ ਤੇ ਆ ਕੇ ਵੇਚ ਰਿਹਾ ਹਾਂਜੀ ਮੈਡਮ ਹੁਣ ਵੀ ਹੋਰ ਆਉਗਣਾ ਲੱਗਿਆ ਇਹ ਪਿੰਡ ਤੋਂ ਵੀ ਸ਼ਹਿਰ ਆਂ ਕਿਤਾ ਨਸ਼ਾ ਵੇਚਦਾ ਹੈਗਾ ਪਰ ਉਹ ਕਾਰਵਾਈ ਨਹੀਂ ਹੋਈ ਦੇਖੋ ਜਿਹੜੇ ਲੇਟੈਸਟ ਇਸ ਦੇ ਉਤੇ ਐਫ ਆਈ ਆਰ ਆਇਆ ਹੈ ਉਹ April ਦੇ ਮਹੀਨੇ ਦੀ ਹੈ ਉਹ ਕਾਰਵਾਈ ਹੋਈ ਹੈ ਤਾਂ ਹੀ ਇਹਦੇ ਤੇ ਅੰਟੀ ਦਾ ਮਕਦਮਾ ਦਰਜ ਜਿਸਟ ਹੋਇਆ ਕੋਰਫਤੇ ਥਾਣੇ ਦੇ ਵਿੱਚ ਉਹਨਾਂ ਨੇ ਇੱਕ ਅਲੀਗੇਸ਼ਨ ਰੂਪ ਵੀ ਲਾਇਆ ਵੀ ਵਾਰ-ਵਾਰ ਕੰਪਲੇਨਟ ਕਰਨ ਦੇ ਬਾਵਜੂਦ ਜਿਹੜਾ ਹੈ ਐਕਸ਼ਨ ਨਹੀਂ ਹੋਇਆ ਜਿਸ ਕਾਰਨ ਇਹ ਘਟਨਾ ਵਾਪਰੀ ਹੈ ਨਹੀਂ ਜੀ ਇਹ ਹੁਣੇ ਬੇਲ ਤੇ ਆਇਆ ਹੈ ਜਸ ਰੀਸੈਂਟਲੀ 15-20 ਦਿਨ ਪਹਿਲਾਂ ਹੀ ਬੇਲ ਤੇ ਆਇਆ ਹੈ ਸੋ ਪਹਿਲਾਂ ਵੀ ਇਹਨੂੰ ਘੇਰਿਆ ਗਿਆ ਸੀ ਇਸ ਤੋਂ ਪਹਿਲਾਂ ਇਹਨਾਂ ਦੀ ਅਸੀਂ 7-55 ਆਲਰੇਡੀ ਬਹੁਤ ਵਾਰ ਕਰਾ ਚੁੱਕੇ ਹ ਇਹਨਾਂ ਦੀ ਕੰਪਲੇਨਟ ਦੇ ਬੇਸਿਸ ਤੇ ਪਿੰਡ ਦੇ ਵਿੱਚ ਕਿ دہشت ਦਾ ਮਾਹੌਲ ਆ ਤੁਹਾਡੇ ਬੋਲੋ ਕਿ ਇਸ ਦਾ ਬੋਸਾ ਪਿੰਡ ਵਾਸੀਆਂ ਦੇ ਇੱਕ ਪੋਸਟ ਵੀ ਲਾ ਗਿਆ ਸੀ ਆ ਵੀ ਪਿੰਡ ਬਕਾਉ ਦਾ ਦੇਖੋ دہشت ਦਾ ਮਾਹੌਲ ਕੱਲ ਦੀ ਇਨਸੀਡੈਂਟ ਤੋਂ ਬਾਅਦ ਮੈਂ ਆਪ ਮੌਕੇ ਤੇ ਗਈ ਸੀ ਪਿੰਡ ਦੇ ਵਿੱਚ ਗਈ ਸੀ ਪਿੰਡਾਰਿਆਂ ਨਾਲ ਅਸੀਂ ਗੱਲ ਕੀਤੀ ਹੈ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜੇ ਹੋਰ ਵੀ ਕੋਈ ਵਿਅਕਤੀ ਹੈ ਜਿਹੜੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਆ ਪਿੰਡ ਦਾ ਮਾਹੌਲ ਖਰਾਬ ਕਰਦੇ ਆ ਅਸੀਂ ਉਹਨਾਂ ਦੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋ ਜਰੂਰ ਕਰਾਂਗੇ ਅੱਜ ਤੁਸੀਂ ਜਦੋਂ ਇਹਨਾਂ ਨੂੰ ਦਿੱਕਤਾਂ ਕੀ ਪਤਾ ਕੁਝ ਬਰਾ? ਹਾਲੇ ਦਾ ਜੀ ਹੁਣ ਤੱਕ ਤਾਂ ਸਿਰਫ ਇੱਕ ਗੱਡੀ ਜਿਹੜੀ ਸਵਿਫਟ ਕਾਰ ਹੋਰ ਕਵਰ ਹੋਈ ਹੈ ਬਾਕੀ ਨੇ ਤੇ ਡਿਮਾਂਡ ਲੈ ਕੇ ਹੋਰ ਕਵਰੀ ਕਰਾਂਗੇ ਜਿਹੜੇ ਵੈਪਨਸ ਇਹਨਾਂ ਨੇ ਯੂਜ਼ ਕੀਤੇ ਸੀ ਇੱਕ ਥੋੜੀ ਚੱਲਣ ਦੀ ਵੀ ਗੱਲ ਚੱਲੀ ਸੀ ਕਿ ਉਹਨੇ ਫਾਇਰਿੰਗ ਕੀਤੀ ਹੈ ਨਹੀਂ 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 ਜੀ ਉਸੇ ਕੋਈ ਫਾਇਰਮ ਹਿਊਜ਼ ਨਹੀਂ ਹੋਇਆ ਕਿ ਜਿਹੜੇ ਪਿੰਡ ਵਾਸੀ ਨੇ ਅਸੀਂ ਅੱਜ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ ਸਾਨੂੰ ਬਾਈਟ ਦੇ ਕੇ ਕਿਹਾ ਵੀ ਕਾਫੀ ਉਹਨਾਂ ਨੇ ਇਹ ਤਰ੍ਹਾਂ ਕਹਿੰਦੀ ਰਹੀ ਕਿ ਘਟਣਾ ਦਾ ਅੰਜਾਮ ਬੁੱਤਾ ਤਾਂ ਜਿਹੜਾ ਹੈਗਾ ਫਾਇਰਿੰਗ ਵੀ ਕੀਤੀ ਨਜਾਇਜ਼ ਅਸਲਾ ਵੀ ਜਿਉਂਕਰ ਕੋਲੇ ਨਹੀਂ ਜੀ ਫਾਇਰਿੰਗ ਕੋਈ ਨਹੀਂ ਹੋਈ ਉੱਥੇ ਅਸੀਂ ਥੋਰਲੀ ਚੈੱਕ ਕੀਤਾ ਉੱਥੇ ਕੋਈ ਫਾਇਰਮ ਹਿਊਜ਼ ਨਹੀਂ ਹੋਇਆ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਰੀ ਚੀਜ਼ਾਂ ਕਨਸਿਡਰ ਕਰਾਂਗੇ ਜੇ ਸਾਨੂੰ ਲੱਗੇਗਾ ਕਿ ਹੋਰ ਕੁਝ ਹੋਇਆ ਤਾਂ ਉਹ ਅਕੋਰਡਿੰਗ ਕਾਰਵਾਈ ਕਰਾਂਗੇ ਕਿੰਨਾ ਤਾਂ ਜੀ ਕਿਹੜੇ ਬੰਦੇ ਜਿਹਨਾਂ ਦੇ ਨਾਮ ਦਾ ਇਹ ਹੈਗੇ ਜੀ ਦੋ ਵਿਅਕਤੀਆਂ ਜਿਹੜੇ ਭਾਈ ਵਕਤੌਰ ਦੇ ਰਹਿਣ ਵਾਲੇ ਆ ਇਹਨਾਂ ਤੇ ਆਲਰੇਡੀ ਮੈਂ ਤੁਹਾਨੂੰ ਦੱਸਿਆ ਕ੍ਰਿਮੀਨਲ ਬੈਕਗ੍ਰਾਉਂਡ ਹੈ ਇੱਕ ਤੇ ਚਾਰ ਪਰਚੇ ਦਰਜ ਜਿਹਦੇ ਵਿੱਚੋਂ ਦੋ ਐਕਸਾਈਜ਼ ਦੇ ਆ ਦੋ ਐਨਡੀ ਦੇ ਆ ਤੇ ਇੱਕ ਉੱਤੇ ਆਨਜੈਕ ਦਾ ਪਰਚਾ ਦਰਜ ਹੈ ਇਹ ਖੇਤੀਬਾੜੀ ਕਰਦੇ ਆ ਅਨਐਮਪਲੋਇਡ ਹਨਾ ਜੀ ਕੀ ਘਟਨਾ ਹੋਈ ਹੈ ਤੁਹਾਡੇ ਨਾਲ ਸਰ ਮੇਰਾ ਨਾਮ ਇੱਕ ਸਰਵਿਸਮੈਨ ਅਰਨਵੀਰ ਸਿੰਘ ਦਾ ਕੀ ਘਟਨਾ ਹੋਈ ਹੈ ਤੁਹਾਡੇ ਨਾਲ ਘਟਨਾ ਸਰ ਇੱਕ ਚਿੱਟੇ ਵਾਲੇ ਬੰਦੇ ਆ ਸਰ ਇਹ ਚਿੱਟਾ ਪਿੰਡ ਵਿੱਚ ਵੇਚਦੇ ਆ ਇਹਨਾਂ ਨੇ ਸਰ 2023 ਦੇ ਵਿੱਚ ਮੈਂ ਪਹਿਲਾਂ ਸੁਣਾਇਆ ਸੀਗਾ ਤੇ 31 ਜੁਲਾਈ ਨੂੰ ਉਦੋਂ ਸਾਡੇ ਪਿੰਡ ਚਿੱਟਾ ਜੂਰਾਂਦੇ ਸੀਗਾ ਅੱਛਾ ਉਦੋਂ ਸਾਡੇ 40 ਜਵੰਦਾਂ ਦੀ ਕਮੇਟੀ ਬਣੀ ਸਾਰਾ ਅਸੀਂ ਚਿੱਟਾ ਬਿਲਕੁਲ ਬੰਦ ਕਰਤਾ ਠੀਕ ਹੈ ਜਿਹੜੇ ਬੰਦੇ ਨੇ ਸਾਟਾ ਮਾਰੀ ਹੈ ਇਹਦੇ ਉੱਪਰ ਤਾਂ ਕੈਂਡੈਂਕਾ ਸਰ ਇਹ ਚਟਾ ਸਰੀਆਂ ਵੀਦਰ ਸਾਡੀ ਸਾਰੀ ਪਿੰਡ ਦੇ ਮੁੰਡੇ ਨਹੀਂ ਖਰਾਬ ਕਰ ਸਕਿਆ ਠੀਕ ਹੈ ਤੇ ਉਹ ਰਾਂਝੇ ਰਖਦਾ ਹੋਇਆ ਇਹ 2024 ਦੇ ਵਿੱਚ ਮੈਂ ਬੱਸ ਤੇ ਆ ਰਿਹਾ ਸੀ ਮੌੜਾ ਤੋਂ ਉਤਰ ਕੇ ਮੈਨੂੰ ਇਕੱਲੇ ਨੂੰ ਚੁੰਮੜਿਆ ਸਰ ਇਹ ਠੀਕ ਹੈ ਜੀ ਤੇ ਉਦੋਂ ਮੈਂ ਇਕੱਲੇ ਨੂੰ ਦਬਤ ਬਲਿਆ ਤੇ ਉਦੋਂ ਬਾਅਦ ਸਰ ਇਹਨੇ ਰਾਂਝੇ ਸਰ ਰੱਖੀ ਕੱਲ ਸਰ ਮੈਂ ਕਿਤੋਂ ਆ ਰਿਹਾ ਸੀਗਾ ਠੀਕ ਹੈ ਤੇ ਸਾਵ ਨੂੰ 7:30 ਵਜੇ ਦਾ ਟਾਈਮ ਸੀ ਜੀ ਤੇ ਇਹ ਕੰਨ ਜਾਣੇ ਜੀ ਸਰ ਇਹ ਪਹਿਲਾਂ ਇਹ ਜਿਹੜੇ ਦਾਰੂ ਦੇ ਟੱਕੇ ਸੀਗੇ ਪਿਸਟਲ-ਪਿਸਟਲ ਦਿਖਾਉਂਦੇ ਕਰਦੇ ਸੀਗੇ ਤੇ ਇਹਨਾਂ ਨੇ ਗੱਡੀ ਸਾਰੀ ਮੇਰੀ ਮੋਟਰਸਾਈਕਲ ਘੇਰ ਲਿਆ ਠੀਕ ਹੈ ਮੋਟਰਾਂ ਨਾਲ ਟੱਕਰ ਮਾਰੀ ਤਾਂ ਮੈਂ ਉਤੋਂ ਉੱਠ ਕੇ ਨਿਕਲ ਗਿਆ ਉਤੋਂ ਪਰ ਜਦੋਂ ਮੇਰੇ ਮਗਰ ਭੱਜ ਲਈ ਇਹ ਕਿੰਨੇ ਗੋਲੇ ਸੀਗੇ ਸਾਰ ਰਾਟ ਸੀਗੇ ਅੱਛਾ ਮੈਂ ਸੁੱ ਘਰੇ ਨਹੀਂ ਬਟਿਆ ਗਿਆ ਜਿਵੇਂ ਦਾ ਤੇ ਸੀਗਾ ਅੱਛਾ ਤੇ ਉੱਥੇ ਜਿੰਨਾਂ ਨੇ ਮੈਨੂੰ ਸੱਟ ਲਾਈ ਇੱਕ ਕੋਈ ਕਹਾੜੀ ਸੀ ਇੱਕ ਕੋਲੇ ਰਾੜੀ ਇੱਕ ਕੋਲੇ ਡੰਡਾ ਸੀਗਾ ਜੀ ਇਹ ਚਿੱਟੇ ਕਾਰਨ ਹੀ ਹੋਇਆ ਸੀ ਚਿੱਟੇ ਕਾਰਨ ਸਾਬ ਹੋਰ ਵੀ ਕੋਈ ਜਿਹੜਾ ਰਾਜਸ ਨੇ ਕਮੇਟੀ ਦੇ ਵਿੱਚ ਰਿਹਾ ਵਸੇ ਹੀ ਆ ਅੱਛਾ ਆਈ ਕਮੇਟੀ ਤੇ ਨਾ ਸਜਾ ਨਾ ਸਹਰਕੂ ਨਾ ਸਹਰਕੂ ਵੜੀ ਜਿੱਤ ਰਹੇ ਹਸਰ ਅੱਛਾ ਆ ਕੁਸ ਮਿਲਿਆ ਬੰਦੂ ਸਰ ਅਸੀਂ ਵੀ ਇਹਨਾਂ ਦੇ ਬੰਦੇ ਨੇ ਆ ਮੇਰੇ ਇੱਧਰ ਮੇਰੀ ਪੂਰੀ ਲੱਤ ਕੁੱਟੀ ਹੈ ਸਰ ਘੱਟੋ ਘੱਟ 10 ਮਿੰਟ ਕੁੱਟੀ ਗਈ ਬਈ ਲੜਾਈ ਹੋਈ ਇਹਨਾਂ ਨਾਲ ਅਸੀਂ ਵੀ ਬਿੱਡੇ ਬੈਠੇ ਇਹਨਾਂ ਦੇ ਬਲੇ ਪਹਿਲਾਂ ਤੁਹਾਡੇ ਕੋਈ ਲੜਾਈ ਹੋਈ ਹੋਵੇ ਝਗੜਾ ਹੋਇਆ ਹੋਵੇ ਇਹਨਾਂ ਨਾਲ ਨਹੀਂ ਪਹਿਲਾਂ ਤਾਂ ਮੈਨੂੰ ਚੁੰਮੜਿਆ ਸੀਗਾ ਇਹ ਇਕੱਲੇ ਨੇ ਇਸੇ ਬੰਦਾ ਕੀ ਕੀ ਦੋਸ਼ ਕਿ ਇੱਕ ਭੱਜ ਗਿਆ ਸੀਗਾ ਇੱਕ ਮੈਂ ਉਹ ਬਾਵਾ ਮਰੇ ਹੋ ਗਿਆ ਜੀ ਪੈਡਾ ਇਹਦਾ ਤੌਰੀਪ ਸਿੰਘ ਸਾਨਾ ਸੋਰੀ ਸਿੰਘ ਹੁਣ ਪੱਕਾ ਲਾ ਗਏ ਨੇ ਇਹਨੂੰ ਇਹ ਬਹੁਤ ਵੱਡਾ ਇਹਦੇ ਅਪਰਾਧੀ ਹੈ ਜੀ ਬਹੁਤ ਵੱਡਾ ਇਹ ਹਾਂ ਜੀ ਅਪਰਾਧੀਆਂ ਦੇ ਵਿੱਚ ਬਟਲ ਨਾ ਹੁੰਦੇ ਇਹ ਵੀ ਕੋਈ ਸਰੋਣੀ ਕਦੇ ਕੰਪਲੇਂਟ ਕੀਤੀ ਵੀ ਆ ਕੰਪਲੇਂਟ ਕੀਤੀ ਹੈ ਸਾਬ ਜੀ ਇਹਦੇ ਉੱਤੇ ਕੇਸ ਵੀ ਬਹੁਤ ਹੈਗੇ ਅੱਛਾ ਕਿ ਚਿੱਟਾ ਕਿੱਨਾ ਹੈ ਤੁਹਾਡੇ ਪਿੰਡ 'ਚ ਚਿੱਟਾ ਸਾਹਿਬ ਹੈਗਾ ਇਸ ਬੰਦੇ ਦਾ ਵਿਕਦਾ ਜੀ ਅੱਛਾ ਤਿੰਨੇ ਕ ਨੌਜਵਾਨ ਜਿਹੜੇ ਨਸ਼ੇ ਦਾ ਕਰਨਾ ਤੇ ਜਿਹੜੇ ਆ ਬਗੈ ਦੀ ਪ੍ਰਭਾਵਤ ਹੋ ਰਹੇ ਚਾਰ ਪੰਜ ਨੌਜਵਾਨ ਸਾਡੇ ਮਰਗੇ ਜੀ ਪਹਿਲਾਂ ਅੱਛਾ ਤੇ ਹੁਣ ਵੀ ਹੈ ਸਰ 15 16 ਨੌਜਵਾਨ ਜੁਦੀਬੇ ਚੜ੍ਹਿਆ ਐ ਐਮ ਐਲ ਏ ਗਿਆ ਸੌਂਚ ਕਰਕੇ ਆਇਆ ਐ ਛੋਟੇ ਪਿੰਡ ਤੇ ਐਮ ਐਲ ਏ ਆਏ ਤੁਸੀਂ ਕੀ ਆਦੋ ਵੀ ਨਸ਼ਾ ਵੇਚਦਾ ਚੱਕਾ ਵੇਚਦਾ ਦੀ ਗੱਲ ਕਰੂ ਸਾਡਾ ਜੀ ਇਹ ਲਖਵਿੰਦਰ ਆਈ ਜਵਾਨ ਇਹ ਚੈਨਲਾਂ ਤੇ ਆਉਂਦਾ ਰਿਹਾ ਸਭ ਠੀਕ ਹੈ ਜੀ ਕਿਹੜੇ ਦੱਸਿਆ ਜੀ ਸਰ ਐਵੇਂ ਗੱਲਾਂ ਅੱਛਾ

ਕੋਈ ਇਹਨਾਂ ਦਾ ਕੋਈ ਵੱਟ ਦਾ ਰੋਲਾ ਨਹੀਂ ਸੀਗਾ ਦਰਅਸਲ ਦੇ ਵਿੱਚ ਰਣਵੀਰ ਸਿੰਘ ਜਦੋਂ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਏ ਇੱਕ ਇਹਨਾਂ ਦੀ ਚੰਗੀ ਸੋਚ ਸੀਗੀ ਇਹਨਾਂ ਨੇ ਬਹੁਤ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਸੀ ਵੀ ਗਰਾਊਂਡਾਂ ਦੇ ਵਿੱਚ ਆਓ ਕਿਉਂਕਿ ਇਹ ਵੀ სპੋਰਟਸਮੈਨ ਕੋਟੇ ਦੇ ਵਿੱਚ ਭਰਤੀ ਸੀਗੇ ਤੇ ਐਵੇਂ ਕਹਤੀਏ ਇਸ ਬੰਦੇ ਨਾਲ ਕੋਈ ਕਿਸੇ ਦੀ ਹੋਰ ਪਿੰਡ ਦੇ ਵਿੱਚ ਵੀ ਤੁਸੀਂ ਜਾ ਕੇ ਪੁੱਛ ਸਕਦੇ ਹੋ ਹਨ ਕੋਈ ਇਹਨਾਂ ਦੀ ਕੋਈ ਹੋਰ ਰਣਜੀਸੀ ਸੀ ਸਿਰਫ ਇਹ ਰਣਜੀਸੀ ਇਹ ਚੰਦਰਸੀ ਰਣਵੀਰ ਭਾਈ ਕੇ ਪਿੰਡ ਦੇ ਵਿੱਚੋਂ ਚਿੱਟਾ ਜਿਹੜਾ ਬੰਦ ਹੋਵੇ ਪਰ ਉਹ ਬੰਦੇ ਕਹਿੰਦੇ ਸੀ ਵੀ ਅਸੀਂ ਹਿੱਕ ਦੇ ਜੋਰ ਤੇ ਜਿਹੜਾ ਹੈਗਾ ਉਹ ਚਿੱਟਾ ਵੇਚਾਂਗੇ ਵੀ ਤੇ ਸਾਨੂੰ ਰੋਕ ਕੇ ਦਿਖਾਓ ਤੇ ਅਸੀਂ ਤਾਂ ਪ੍ਰਸ਼ਾਸਨ ਅੱਗੇ ਵੀ ਮੰਨ ਕਰਦੇ ਕਿ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਹੋਵੇ ਜਿਹੜੇ ਉਹਨਾਂ ਕੋਲੇ ਅਸਲੇ ਨੇ ਨਜਾਇਜ਼ ਅਸਲੇ ਨੇ ਬੱਤੀ ਬੋਰਦੇ ਨੇ ਪਿੰਡ ਦੇ ਵਿੱਚ ਕੱਲ ਉਹ 8-9 ਫੈਰ ਵੀ ਕਰਕੇ ਗਏ ਆ ਪੂਰਾ ਪਿੰਡ ਆ ਜਿਹੜਾ ਸਾਡਾ ਉਹ ਪੂਰੀ ਤਰ੍ਹਾਂ ਨਾਲ ਡਰਿਆ ਹੋਇਆਗਾ ਪਿੰਡ ਦਾ ਨੌਜਵਾਨ ਮਜ਼ਦੂਰ ਟੀਆਂ ਪੈਣਾ ਪਿੰਡ ਦੀਆਂ ਹਰੇਕ ਡਰਿਆ ਹੋਇਆ ਵੀ ਅੱਜ ਇਸ ਬੰਦੇ ਨਾਲ ਕਰਕੇ ਕੱਲ ਨੂੰ ਸਾਡੇ ਨਾਲ ਕਰਨਗੇ ਉਹ ਤਾਂ ਹੁਣ ਵੀ ਵਾਰਨੀਆਂ ਦੇਈ ਜਾਂਦੇ ਨੇ ਇਹ ਕੇਸ ਹੋ ਗਿਆ ਤੇ ਸੋਹ ਸਾਨੂੰ ਮੈਨੂੰ ਥ੍ਰੈਟਸ ਕਾਲ ਆਈਆਂ ਉਹਨਾਂ ਦੀ WhatsApp ਤੋਂ ਕਹਿੰਦੇ ਅਸੀਂ ਕਰਾਂਗੇ ਸਾਡਾ ਕੀ ਕਰਨਾ ਤੁਸੀਂ ਕਰ ਲਓ ਮਤਲਬ ਪ੍ਰਸ਼ਾਸਨ ਨੂੰ ਇੱਕ ਸਿੱਧਾ ਦਿਆਲੇ 'ਚ ਅਸੀਂ ਮੈਂ ਬੋਰ ਲਾਇਆ ਸੀ ਪਿੰਡ ਅਸੀਂ ਕੀ ਕਰੀਏ ਅਸੀਂ ਕਿੱਧਰ ਜਾਈਏ ਅਸੀਂ ਪਿੰਡ ਅਸੀਂ ਬੋਰ ਲਾਇਆ ਸੀ ਕਦਾਂ ਲਾਇਆ ਅਸੀਂ ਬੋਰ ਲਾਇਆ ਵੀ ਉਹ ਉਹਦਾ ਪੁਰਾਣਾ ਇਸ ਵਾਰ ਲਾਇਆ ਕਿ ਅਸੀਂ ਸਾਡਾ ਪਿੰਡ ਬਕਾਊ ਆ ਅਸੀਂ ਅਸੀਂ ਫਿਰ ਅਸੀਂ ਦਰਦੇ ਫਿਰ ਜਾਈਏ ਕਿਤੇ ਘਰਾਂ 'ਚ ਅਸੀਂ ਨਹੀਂ ਬਾਹਰ ਨਿਕਲ ਸਕਦੇ ਪੂਰਾ ਪਿੰਡ ਸਾਡਾ ਰਾਤ ਵੀ ਰਣਵੀਰ ਸਿੰਘ ਦੇ ਨਾਲ ਜੱਟ ਕੇ ਸਾਰਾ ਪਿੰਡ ਖੜਾ ਸੀਗਾ ਤੁਸੀਂ ਮੀਡੀਆ ਉੱਤੇ ਪਹੁੰਚੋ ਪਿੰਡ ਦੇ ਵਿੱਚ ਵੀ ਤੁਹਾਨੂੰ ਅਸੀਂ ਪਤਾ ਲੱਗੂਗਾ ਕਿ ਘਟਨਾ ਕੀ ਹੋਈ ਹੈ ਸਾਰਾ ਪਿੰਡ ਇੱਕ ਮੋਰੀ ਨਿਕਲਾ ਹੋਇਆਗਾ ਪੂਰਾ ਪਿੰਡ ਇਹਨਾਂ ਤੋਂ ਦੁਖੀ ਆ ਕੋਈ ਇਹ ਨਹੀਂ ਹੈਗਾ ਕਿ ਇਹਨਾਂ ਨੇ ਪਹਿਲੀ ਵਾਰ ਗੈਰਤ ਕੀਤੀ ਆ ਪੁਲਿਸ ਨੂੰ ਕੰਪਲੇਟ ਕੀ ਵਗੈਰਾ ਕੀਤਾ ਸਭ ਕੁਝ हां ਜੀ हां ਇਹਨਾਂ ਨੇ ਪਹਿਲਾਂ ਵੀ ਇੱਕ ਨੌਜਵਾਨ ਦੀਆਂ ਜਿਹੜਾ ਕਮੇਟੀ ਦਾ ਸੀ ਸਾਡਾ ਉਹਦੀਆਂ ਲਤਾਂ ਤੋੜੀਆਂ ਹੁਣ ਉਹ ਵਿਚਾਰਾ ਡਰ ਗਿਆ ਕੱਲਾ ਮੁੰਡਾ ਸੀਗਾ ਤੇ ਹੁਣ ਇਹ ਰਣਵੀਰ ਦੀਆਂ ਵੀ ਉਹ ਸਾਰੇ ਆਮ ਲਤਾਂ ਤੋੜ ਕੇ ਗਏ ਆ ਤੇ ਥ੍ਰੈਟ ਕਾਲ ਸਭ ਨੂੰ ਕਰ ਰਹੇ ਨੇ ਅੱਗੇ ਇਹਨਾਂ ਦੇ ਅਸੀਂ ਐਂ ਕਰਦਾਂਗੇ ਦੇਖੋ ਅਸੀਂ ਸਾਨੂੰ ਕੋਈ ਮੌਤ ਨਹੀਂ ਆਪਾਂ ਹੱਥ ਸਾਤੇ ਨਾਲ ਖੜੇ ਆ ਰਣਵੀਰ ਸਿੰਘ ਦੇ ਨਾਲ ਖੜੇ ਆ ਸਾਡਾ ਸਾਰਾ ਪਿੰਡ ਖੜਾ ਪਰ ਸੱਚ ਨੂੰ ਸੱਚ ਕਹਾਂਗੇ ਜੋ ਉਹਨਾਂ ਨੇ ਨਜਾਇਜ਼ ਚੱਕੇ ਕੀਤੇ ਆ ਇਹੋ ਜਿਹੇ ਬੰਦਿਆਂ ਦਾ ਸਰਕਾਰ ਫੜ ਕੇ ਇੰਕਾਊਂਟਰ ਕਰੇ ਕਿਉਂਕਿ ਉਹਨਾਂ ਕੋਲੇ ਨਜਾਇਜ਼ ਅਸਲੈਂਡਾ ਦੀ ਹੀ ਮੰਗਾ ਅਸੀਂ ਕਹਿੰਦੇ ਆ ਵੀ ਜੇ ਇਹਨਾਂ ਅਪਰਾਧੀਆਂ ਤੇ ਸਰਕਾਰ ਸਖਤ ਕਾਰਵਾਈ ਕਰੇ ਤਾਂ ਕਿਉਂ ਨਾ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਹੋਵੇ ਅਸੀਂ ਕੋਈ ਸਰਕਾਰ ਦਾ ਹੋਰ ਚਲਾਣਾ ਜੀ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ ਮਾਤੇ ਦਾ ਵੀ ਹੋਈ ਜਾਂਦੇ ਆ ਤੇ ਨਜੀ ਬੁਲਾਏ ਕਿ ਜਾ ਰਹੇ ਨੇ 100 ਵੀ ਘਾਰੇ ਨੇ ਹੋਰ ਕਾਫੀ ਫੇਕ ਹੋ ਕੇ ਪਰ ਕੁਝ ਨਹੀਂ ਹੋਇਆ ਲੋੜੇ ਪਰ ਕੋਈ ਸੋਦੀ ਨਹੀਂ ਥੋੜੀ ਤਾਂ ਥੋੜੀ ਕਿਉਂ ਨਹੀਂ ਕਰ ਰਹੀ ਜੀ ਦੇਖੋ ਪੌਲਸਾਈ ਰਾਤ ਡੀਐਸਪੀ ਮੈਡਮ ਆਏ ਇਹਨਾਂ ਕੋਲਤਾ ਸਾਨੂੰ ਭਰੋਸਾ ਦੇ ਕੇ ਗਏ ਆ ਕਹਿੰਦੇ ਵੀ ਅਸੀਂ ਜਿਹੜੀ ਬੰਦੀ ਆ ਕਾਰਵਾਈ ਕਰਾਂਗੇ ਪਰ ਉਹ ਲੋਕ ਸਭ ਕੁਝ ਹੋਣ ਦੇ ਬਾਅਦ ਵੀ ਮੀਡੀਆ ਦੀ ਗੱਲ ਹੋਣ ਦੇ ਬਾਵਜੂਦ ਵੀ ਉਹ ਬੰਦੇ ਆ ਜਿਹੜੇ ਸਾਨੂੰ ਥ੍ਰੈਟਸ ਦੇ ਰਹੇ ਨੇ ਤੁਹਾਨੂੰ ਧਮਕੀਆਂ ਦੇ ਰਹੇ ਨੇ ਤੁਸੀਂ ਦੇਖੋ ਫਿਰ ਉਹ ਬੰਦਾ ਦੀ ਕੁਛ ਨਹੀਂ ਕਰ ਰਹੀ ਕਰ ਰਹੀ ਔਬਵੀਅਸ ਜੀ ਗੱਲ ਹੈ ਜੀ ਹੁਣ ਬੰਦੇ ਕੋਲੇ ਦੇਖੋ ਇੱਕ ਤਾਂ ਬੰਦਾ ਕ੍ਰਾਈਮ ਕਰਕੇ ਭੱਜ ਗਿਆ ਤੇ ਉਹ ਬੰਦਾ ਫਿਰ ਵੀ ਵਟਸਐਪ ਚਲਾ ਕੇ ਧਮਕੀਆਂ ਦੇ ਜਾਂਦਾ ਵੀ ਅਸੀਂ ਤੁਹਾਨੂੰ ਮਾਰ ਦਾਂਗੇ ਅਸੀਂ ਐ ਕਰ ਦਾਂਗੇ ਤੁਸੀਂ ਫਿਰ ਤੁਸੀਂ ਖੁਦ ਅੰਦਾਜ਼ਾ ਲਾ ਲਓ ਵੀ ਉਹ ਕੀ ਰਿਹਾ ਹਾਂ ਫੋਨ ਹੈ ਇਸ ਬੰਦੇ ਦਾ ਫੋਨ ਸੀਗਾ ਫੋਨ ਵੀ ਜਾ ਕੇ ਲੈ ਕੇ ਗਿਆ ਦਾ ਫੋਨ ਦੀ ਲੋਕੇਸ਼ਨ ਵੀ ਆਈ ਹੈ